ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਵੱਡੀਆਂ ਹਰੀਆਂ ਮਿਰਚਾਂ ਦੀ ਸਬਜ਼ੀ। ਇਹ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਫਰੈਂਡ, ਜਿਵੇਂ ਕਿ ਤੁਹਾਨੂੰ ਵੇਖ ਕੇ ਹੀ ਪਤਾ ਚੱਲ ਰਿਹਾ ਹੈ। ਤੇ ਇਹ ਸਬਜ਼ੀ ਤੁਸੀਂ ਫਰਿੱਜ ਵਿੱਚ ਰੱਖ ਕੇ ਦੋ ਤਿੰਨ ਦਿਨ ਵਾਸਤੇ ਵੀ ਖਾ ਸਕਦੇ ਹੋ। ਤੇ ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਵੱਡੀਆਂ ਹਰੀਆਂ ਮਿਰਚਾਂ ਤੇ ਇਹਨੂੰ ਮੈਂ ਧੋ ਕੇ ਸੁਕਾ ਲਿਆ। ਇੱਥੇ ਮੈਂ ਅੱਠ ਹਰੀਆਂ ਮਿਰਚਾਂ ਲਈਆਂ ਨੇ, ਤੁਸੀਂ ਜਿੰਨੀ ਮਰਜ਼ੀ ਲੈ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਇੱਕ ਕੱਟ ਲਗਾਵਾਂਗੇ ਇਸ ਤਰੀਕੇ ਨਾਲ, ਇਹਦੇ ਬੀਜ ਆਪਾਂ ਨਹੀਂ ਕੱਢਾਂਗੇ। ਤੇ ਇਹ ਸਾਰੀਆਂ ਮਿਰਚਾਂ ਇਸੇ ਤਰੀਕੇ ਨਾਲ ਆਪਾਂ ਤਿਆਰ ਕਰਕੇ ਰੱਖ ਲਵਾਂਗੇ। ਇਹ ਸਾਰੀਆਂ ਮਿਰਚਾਂ ਤਿਆਰ ਕਰ ਲਈਆਂ ਨੇ ਮੈਂ। ਤੇ ਹੁਣ ਆਪਾਂ ਮਸਾਲਾ ਤਿਆਰ ਕਰਾਂਗੇ। ਇੱਕ ਆਪਾਂ ਮਿਕਸੀ ਜਾਰ ਵਿੱਚ ਦੋ ਟੇਬਲ ਸਪੂਨ ਰਾਈ ਲਈ ਹੈ, ਯਾਨੀ ਕਿ ਸਰਸੋਂ ਦੇ ਦਾਣੇ। ਇੱਕ ਟੇਬਲ ਸਪੂਨ ਆਪਾਂ ਸੌਂਫ ਲਵਾਂਗੇ ਤੇ ਇਹਦੇ ਨਾਲ ਹੀ ਸਾਬਤ ਧਨੀਆ ਲਵਾਂਗੇ ਆਪਾਂ ਇੱਕ ਟੇਬਲ ਸਪੂਨ, ਤੇ ਅੱਧਾ ਚਮਚ ਆਪਾਂ ਲਵਾਂਗੇ ਇੱਥੇ ਮੇਥੀ ਦਾਣਾ। ਮੇਥੀ ਦਾਣਾ ਕੱਟ ਲੈਣਾ ਤੇ ਇਹਦੇ ਨਾਲ ਹੀ ਇੱਕ ਚਮਚ ਛੋਟਾ ਜੀਰਾ ਤੇ ਕਲੌਂਜੀ ਆਪਾਂ ਬਾਅਦ ਵਿੱਚ ਐਡ ਕਰਾਂਗੇ, ਨਹੀਂ ਤਾਂ ਇਹ ਮਸਾਲਾ ਕਾਲਾ ਪੈ ਜਾਏਗਾ। ਤੇ ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲਵਾਂਗੇ। ਤੇ ਦਰਦਰਾ ਮੈਂ ਪੀਸ ਕੇ ਤਿਆਰ ਕਰ ਲਿਆ ਫਰੈਂਡਸ। ਇਸ ਤਰੀਕੇ ਦਾ ਆਪਾਂ ਤਿਆਰ ਕਰ ਲਵਾਂਗੇ, ਬਹੁਤ ਜ਼ਿਆਦਾ ਬਾਰੀਕ ਆਪਾਂ ਨਹੀਂ ਪੀਸਣਾ ਇਹਨੂੰ। ਤੇ ਇਹਦੇ ਵਿੱਚ ਮੈਂ ਹਿੰਗ ਪਾਣਾ ਭੁੱਲ ਗਈ ਸੀ, ਤੇ ਥੋੜੀ ਜਿਹੀ ਆਪਾਂ ਹਿੰਗ ਐਡ ਕਰਾਂਗੇ। ਤੇ ਇੱਧਰ ਮੈਂ ਇੱਕ ਕਟੋਰੀ ਵਿੱਚ ਦਹੀਂ ਲਿਆ ਹੈ, ਤਿੰਨ ਟੇਬਲ ਸਪੂਨ ਫਰੈਸ਼ ਦਹੀਂ ਲਿਆ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਇੱਕ ਚਮਚ, ਅੱਧਾ ਚਮਚ ਆਪਾਂ ਹਲਦੀ ਪਾਊਡਰ ਤੇ ਕਾਲਾ ਨਮਕ ਪਾਵਾਂਗੇ ਅੱਧਾ ਚਮਚ, ਤੇ ਸਧਾਰਨ ਨਮਕ ਪਾਵਾਂਗੇ ਇੱਕ ਚਮਚ ਤੋਂ ਥੋੜਾ ਜਿਹਾ ਘੱਟ। ਤੇ ਇਹਦੇ ਵਿੱਚ ਹੀ ਮੈਂ ਕਲੌਂਜੀ ਪਾਉਣ ਲੱਗੀ ਹਾਂ, ਤੁਸੀਂ ਸੁੱਕੇ ਮਸਾਲੇ ਨਾਲ ਵੀ ਐਡ ਕਰ ਸਕਦੇ ਹੋ। ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ ਕਸੂਰੀ ਮੇਥੀ ਇੱਕ ਚਮਚ, ਇਹਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਏਗਾ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਗਰਮ ਮਸਾਲਾ। ਗਰਮ ਮਸਾਲਾ ਬਹੁਤਾ ਐਡ ਨਹੀਂ ਕਰਨਾ, ਚਮਚ ਦਾ ਚੌਥਾ ਹਿੱਸਾ ਹੀ ਪਾਉਣਾ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਇਹ ਸਾਡਾ ਮਸਾਲਾ ਤਿਆਰ ਹੋ ਗਿਆ। ਇਹਨੂੰ ਵੀ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ। ਤੇ ਇੱਕ ਪੈਨ ਵਿੱਚ ਆਪਾਂ ਸਰੋਂ ਦਾ ਤੇਲ ਗਰਮ ਕਰਾਂਗੇ ਦੋ ਟੇਬਲ ਸਪੂਨ। ਇਹ ਸਬਜ਼ੀ ਸਰੋਂ ਦੇ ਤੇਲ ਵਿੱਚ ਹੀ ਵਧੀਆ ਬਣਦੀ ਹੈ ਫਰੈਂਡਸ। ਤੇ ਹੁਣ ਆਪਾਂ ਜਦੋਂ ਤੇਲ ਹਲਕਾ ਗਰਮ ਹੋ ਜੇ ਉਦੋਂ ਮਿਰਚਾਂ ਪਾਵਾਂਗੇ। ਇਹ ਮਿਰਚਾਂ ਕੌੜੀਆਂ ਨਹੀਂ ਹੁੰਦੀਆਂ ਜਰਾ ਵੀ, ਤੇ ਤੁਸੀਂ ਰੈੱਡ ਚਿੱਲੀ ਜਿਹੜਾ ਪਾਊਡਰ ਆਉਂਦਾ ਉਹ ਵੀ ਜ਼ਿਆਦਾ ਪਾ ਸਕਦੇ ਹੋ। ਤੇ ਇਹਨੂੰ ਆਪਾਂ ਫਰਾਈ ਕਰ ਲਵਾਂਗੇ। ਤੁਸੀਂ ਢੱਕਣ ਲਾ ਕੇ ਵੀ ਫਰਾਈ ਕਰ ਸਕਦੇ ਹੋ। ਮੈਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਦੋ ਤਿੰਨ ਮਿੰਟ ਫਰਾਈ ਕੀਤਾ ਲੋ ਟੂ ਮੀਡੀਅਮ ਫਲੇਮ ਤੇ। ਹੁਣ ਪਾਵਾਂਗੇ ਆਪਾਂ ਜਿਹੜਾ ਮਸਾਲਾ ਆਪਾਂ ਦਰਦਰਾ ਪੀਸ ਕੇ ਤਿਆਰ ਕੀਤਾ ਸੀ ਉਹ। ਤੇ ਇਹਨੂੰ ਆਪਾਂ ਇੱਕ ਦੋ ਮਿੰਟ ਵਾਸਤੇ ਭੁੰਨਾਂਗੇ ਜਦੋਂ ਤੱਕ ਇਹਦੀ ਖੁਸ਼ਬੂ ਨਾ ਆਉਣ ਲੱਗ ਜੇ। ਤੇ ਹੁਣ ਵਿੱਚੇ ਥੋੜੀ ਜਿਹੀ ਥਾਂ ਬਣਾ ਕੇ ਆਪਾਂ ਇਹਦੇ ਵਿੱਚ ਦਹੀਂ ਵਾਲਾ ਮਿਕਸਚਰ ਪਾਵਾਂਗੇ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਚਲਾਉਂਦੇ ਹੋਏ ਮਿਕਸ ਕਰਾਂਗੇ ਤੇ ਆਇਲ ਸੈਪਰੇਟ ਹੋਣ ਤੱਕ ਆਪਾਂ ਇਹਨੂੰ ਭੁੰਨਾਂਗੇ ਤੇ ਫਲੇਮ ਇਸ ਟਾਈਮ ਆਪਾਂ ਲੋ ਰੱਖਾਂਗੇ। ਤੇ ਜਿਹੜਾ ਆਇਲ ਹੈ ਸੈਪਰੇਟ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੋ ਤਿੰਨ ਟੇਬਲ ਸਪੂਨ ਦੇ ਕਰੀਬ ਪਾਣੀ। ਇਹ ਮਿਰਚਾਂ ਬਹੁਤ ਜ਼ਿਆਦਾ ਗਲਾਣੀਆਂ ਨਹੀਂ ਹੈ, ਯਾਨੀ ਕਿ ਬਹੁਤ ਜ਼ਿਆਦਾ ਨਹੀਂ ਪਕਾਉਣੀਆਂ। ਤੇ ਇਹਨੂੰ ਪਾਣੀ ਨੂੰ ਮਿਕਸ ਕਰਕੇ ਆਪਾਂ ਢੱਕਣ ਲਾ ਕੇ ਦੋ ਮਿੰਟ ਵਾਸਤੇ ਲੋ ਟੂ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ। ਤੇ ਤਿੰਨ ਮਿੰਟ ਮੈਂ ਇਹਨੂੰ ਪਕਾਇਆ ਫਰੈਂਡਸ। ਤੇ ਹਰੀ ਮਿਰਚਾਂ ਦੀ ਸਬਜ਼ੀ ਬਹੁਤ ਹੀ ਟੇਸਟੀ ਲਾਜਵਾਬ ਬਣ ਕੇ ਤਿਆਰ ਹੋਈ ਹੈ। ਇਸੇ ਤਰੀਕੇ ਨਾਲ ਤੁਸੀਂ ਬਣਾ ਕੇ ਜ਼ਰੂਰ ਵੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਵੇਗੀ। ਜੇਕਰ ਰੈਸਪੀ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ।